ਦੇਖੋ, ਜਦੋਂ ਕੋਈ ਵੀ ਪਾਲਿਸੀ ਜਿਹੜੀ ਆ ਉਹ ਆਉਂਦੀ ਆ, ਮੈਂ ਬਹੁਤ ਸਾਰੀਆਂ ਪਾਲਿਸੀਆਂ, ਆਲਮੋਸਟ ਬਹੁਤ ਸਾਰੀਆਂ ਪਾਲਿਸੀਆਂ ਦੇ ਅੰਦਰ ਖੁਦ ਮੈਂ ਵੀ ਬੈਠਦਾ ਹੁੰਦਾ ਗਾ, ਕਿਉਂਕਿ ਬੀਇੰਗ ਏ ਫਾਈਨਾਂਸ ਮਿਨਿਸਟਰ ਵੀ ਉਹਦੇ 'ਚ ਆਪਣੀ ਐਡਵਾਈਸ ਦੇਣੀ ਹੁੰਦੀ ਆ। ਲਗਭਗ ਬਹੁਤ ਸਾਰੀਆਂ ਪਾਲਿਸੀਆਂ ਜਿਹੜੀਆਂ ਆਨਰੇਬਲ ਹਾਈ ਕੋਰਟ ਜਾਂਦੀਆਂ ਨੇ। ਕੋਈ ਨਾ ਕੋਈ ਵਿਅਕਤੀ ਜਿਹੜਾ ਗਾ ਉਹ ਹਾਈ ਕੋਰਟ ਜਾਂਦਾ ਗਾ, ਜਿਹੜਾ ਲੀਗਲ ਸਾਈਡ ਦੇ ਉੱਤੇ ਕਵਰ ਕਰਦਾ ਗਾ, ਉਸ ਨੂੰ ਚੰਗੀ ਤਰ੍ਹਾਂ ਪਤਾ ਗਾ। ਔਰ ਬਹੁਤ ਸਾਰੀਆਂ ਪਾਲਿਸੀਆਂ ਜਿਹੜੀਆਂ ਨੇਗੀਆਂ, ਉਹ ਜੇ ਉਹਨਾਂ ਦੀ ਰਿਟ ਪਟੀਸ਼ਨ ਜਿਹੜੇ ਡਿਸਮਿਸ ਹੋ ਜਾਂਦੇ, ਇੱਕ ਦੋ ਇੱਕਾ ਦੁੱਕਾ ਦੇ ਅੰਦਰ ਕਿਤੇ ਨਾ ਕਿਤੇ ਸਟੇ ਵੀ ਹੋ ਜਾਂਦਾ ਗਾ ਔਰ ਸਟੇਆਂ ਖਾਰਜ ਵੀ ਹੋ ਜਾਂਦੀਆਂ ਨੇ। ਇੱਕ ਲੀਗਲ ਪ੍ਰਕਿਰਿਆ ਕਿ ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਅੱਜ ਜਿਹੜੀ ਸਟੇ ਹੋਈ ਹੈ ਕਿ ਉਹ ਨੈਕਸਟ ਡੇਟ ਤੇ ਉਹ ਸਟੇ ਵਕੇਟ ਨਹੀਂ ਹੋਊਗੀ। ਸਟੇ, ਇੱਕ minute please complete me, let me complete, ਮੈਂ ਟੈਕਨੀਕਲ ਗੱਲ ਕਰ ਰਿਹਾ ਹੈਗਾ। ਤੋ ਪਹਿਲੀ ਵਾਰ ਹੋ ਜਾਂਦੀਆਂ ਨੇ, ਦੂਜੀ ਵਾਰ ਸਟੇ ਵਕੇਟ ਹੋ ਜਾਂਦੀ ਆ, ਤੀਜੀ ਵਾਰ ਉਹ ਡਿਸਮਿਸ ਵੀ ਹੋ ਜਾਂਦੀ ਆ। ਪਰ ਲੇਕਿਨ ਡਿਊਰਿੰਗ ਦਿਸ ਪੀਰੀਅਡ ਆਨਰੇਬਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਜਾ ਕੇ ਕਿਸਾਨਾਂ ਕੋਲੇ ਵੀ ਗਏ ਸੀ। ਜਦੋਂ ਕਈ ਵਾਰ ਨਹਿਰੀ ਪਾਣੀ ਤੇ ਦਾ ਉਦਘਾਟਨ ਕਰਨ ਗਏ, ਜਦੋਂ ਹੋਰ ਮਿਨਿਸਟਰ ਸਾਹਿਬਾਨ ਗਏ, ਉਦੋਂ ਜਦੋਂ ਗੱਲਬਾਤ ਸਾਹਮਣੇ ਨਿਕਲ ਕੇ ਆਈ ਕਿ ਕਿਸਾਨ ਇਸ ਪਾਲਿਸੀ ਨੂੰ ਪਸੰਦ ਨਹੀਂ ਕਰਦੇ, ਅਸੀਂ ਵਾਪਸ ਲੈ ਲਏ। ਪਰ ਲੇਕਿਨ ਪੰਜਾਬ ਇਹ ਵੀ ਜਾਣਦਾਗਾ ਕਿ ਪਿਛਲੇ 10 ਸਾਲਾਂ 'ਚ ਜਦੋਂ ਅਕਾਲੀ ਦਲ ਦੇ, ਮੈਂ 10 ਅਕਾਲੀ ਦਲ ਦੇ 5 ਸਾਲ, ਕਾਂਗਰਸ ਦੇ 5 ਸਾਲ, ਉਹਨਾਂ ਦੀ ਗੱਲ ਕਰੂੰਗਾ। ਪਿਛਲੇ 10 ਸਾਲਾਂ 'ਚ, 10 ਸਾਲਾਂ 'ਚ 30,000 ਏਕੜ ਜ਼ਮੀਨ ਜਿਹੜੀ ਆ, 30,000 ਏਕੜ ਜ਼ਮੀਨ ਦਾ ਸੀਐਲ ਜਿਹੜਾ ਉਹ ਹੋਇਆਗਾ, ਉਹ ਕਨਵਰਟ ਹੋਈ ਆ ਹਾਊਸਿੰਗ ਸੈਕਟਰ ਦੇ ਅੰਦਰ, ਉਹ ਕਨਵਰਟ ਹੋਈ ਆ ਇੰਡਸਟਰੀਅਲ ਖੇਤਰ ਦੇ ਅੰਦਰ, ਉਹ ਡਿਫਰੈਂਟ ਖੇਤਰ ਦੇ ਅੰਦਰ ਕਨਵਰਟ ਹੋਈ ਆ। ਔਰ ਬਹੁਤ ਸਾਰੀਆਂ ਉਹਦੇ ਅੰਦਰ ਇਸ ਤੋਂ ਬਿਨਾਂ ਇਲੀਗਲ ਕਲੋਨੀਆਂ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਖਾਸ ਕਰਕੇ ਮੀਂਹ ਆ ਜੇ ਪਾਣੀ ਖੜਾ ਹੋ ਜਾਂਦਾ ਹੈਗਾ, ਕਿਤੇ ਇਲੈਕਟ੍ਰਿਸਿਟੀ ਸਪਲਾਈ ਨਹੀਂ ਜਾਂਦੀ, ਕਿਤੇ ਸੀਵਰੇਜ ਨਹੀਂ ਹੁੰਦਾ। ਬਾਅਦ ਦੇ ਵਿੱਚ ਉੱਥੇ ਧਰਨੇ ਲੱਗਦੇ ਨੇ, ਫਿਰ ਜਾ ਕੇ ਸਰਕਾਰਾਂ ਨੂੰ ਉਹਨਾਂ ਸਾਰੇ ਲੋਕਾਂ ਦੀ ਮਦਦ ਤੇ ਆਉਣਾ ਪੈਂਦਾ ਹੈਗਾ। ਪੈਸੇ ਕੌਣ ਲੁੱਟਿਆ ਕੌਣ ਜਾਂਦਾ ਸੀਗਾ? ਇੱਕ ਪਾਸੇ ਕਿਸਾਨ ਲੁੱਟਿਆ ਜਾਂਦਾ ਸੀ, ਸਸਤੇ ਭਾਅ ਦੇ ਉੱਤੇ ਜਿਹੜਾ ਡੀਲਰ ਸੀ ਉਹ ਜ਼ਮੀਨ ਲੈ ਜਾਂਦਾ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਥੋੜਾ ਜਿਹਾ ਉਹਦੇ ਚੋਂ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ, ਥੋੜੀਆਂ ਜਿਹੀਆਂ ਲਾਈਨਾਂ ਖਿੱਚੀਆਂ ਤੇ ਬਣਾਇਆ ਤੇ ਉਹਨੂੰ ਮਹਿੰਗੇ ਭਾਅ ਤੇ ਵੇਚ ਕੇ ਚਲਿਆ ਜਾਂਦਾ ਸੀਗਾ। ਬਾਅਦ ਰੂਪੋਸ਼ ਹੋ ਜਾਂਦਾ ਸੀਗਾ, ਸਰਕਾਰ ਨੂੰ ਵੀ ਲੱਭਣਾ ਔਖਾ ਹੋ ਜਾਂਦਾ ਸੀਗਾ ਔਰ ਲੋਕ ਹੈਰਾਨ ਹੁੰਦੇ ਸੀ। ਸੋ ਅਸੀਂ ਤਾਂ ਉਸ ਨੂੰ ਦੇਖਦੇ ਹੋਏ ਇੱਕ ਅੱਛਾ ਜਿਹੜਾ ਸ਼ਹਿਰੀਕਰਨ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਲੇਕਿਨ ਜੇ ਸਾਡਾ ਕਿਸਾਨ ਖੁਸ਼ ਨਹੀਂ ਤਾਂ ਅਸੀਂ ਬਿਲਕੁਲ ਉਹਨੂੰ ਵਾਪਸ ਲਿਆਗਾ। ਔਰ ਦੂਸਰਾ ਆ ਇਹ ਡੇ 1 ਤੋਂ, 2022 ਤੋਂ ਲੈ ਕੇ ਹੁਣ ਤੱਕ, ਪਿਛਲੇ 3 ਸਾਲ ਦੀ ਮੈਂ ਗੱਲ ਕਰਦਾ, ਪਹਿਲੇ ਦਿਨ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਕਿਸਾਨ ਦੇ ਹੱਕ ਵਿੱਚ ਖੜੀ ਆ। ਕਦੇ ਨਹੀਂ ਹੋਇਆ 40 ਸਾਲਾਂ 'ਚ, ਕਦੇ ਨਹੀਂ ਹੋਇਆ। ਤੁਸੀਂ ਰਿਕਾਰਡ ਕੱਢ ਲਓ, ਮੈਂ ਨਹੀਂ ਕਹਿੰਦਾ, ਬੀਬੀਐਮ ਦਾ ਰਿਕਾਰਡ ਕੱਢ ਲਓ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਦੂਸਰੇ ਪੌਂਗ ਡੈਮ ਦਾ, ਜਿੰਨਾ ਪਾਣੀ ਛੱਡਿਆ ਜਾਂਦਾ ਸੀ ਦੂਜੇ ਰਾਜਾਂ ਨੂੰ ਜਾਂਦਾ ਸੀ, ਅੱਜ ਉਹਦੀ ਜਿਹੜੀ ਗਿਣਤੀ ਆ ਉਹ 70% ਤੋਂ ਕ੍ਰਾਸ ਕਰ ਗਈ। ਉਹ ਕਿੱਥੇ ਜਾ ਰਿਹਾ ਪਾਣੀ?
ਉਹ ਕਿਸਾਨ ਦੇ ਆਖਰੀ ਖੇਤ ਤੱਕ ਪਾਣੀ ਪਹੁੰਚਾਉਣ ਦਾ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਖੇਤਾਂ ਦੇ ਅੰਦਰ ਪਾਈਪਾਂ ਪਾਉਣ ਦਾ ਕੰਮ ਕੀਤਾ ਤਾਂ ਕਿ ਪਾਈਪਾਂ ਦੇ ਰਾਹੀਂ ਜਿਹੜਾ ਉਹ ਪਾਣੀ ਹਰੇਕ ਖੇਤ ਤੱਕ ਪਹੁੰਚੇ। ਔਰ ਬਿਜਲੀ ਜਿਹੜੀ ਕਾਂਗਰਸ ਦੇ ਸਮੇਂ, ਅਕਾਲੀ ਦਲ ਦੇ ਸਮੇਂ ਜਿਹੜੀ ਰਾਤ ਨੂੰ ਆਉਂਦੀ ਹੁੰਦੀ ਸੀ, 2 ਘੰਟੇ ਆ ਗਈ, 4 ਘੰਟੇ ਟ੍ਰਿਪ ਕੱਢ ਗਈ, ਘੰਟਾ ਕਿਸਾਨ ਸੌਂ ਗਿਆ, ਉੱਠ ਖੜਿਆ। ਉਹ ਹੁਣ ਕਦੋਂ ਆਉਂਦੀ ਹੈ? ਪੂਰਾ ਪੰਜਾਬ ਦੇ ਕਿਸਾਨ ਦੀਆਂ ਵੀਡੀਓਜ਼ ਨੇ, ਮੇਰੀਆਂ ਨਹੀਂ ਹੈਗੀਆਂ। ਉਹ ਹੁਣ ਕਦੋਂ ਆਉਂਦੀ ਹੈ? ਦਿਨ ਚ ਆਉਂਦੀ ਹੈ। ਸੋ ਇਸ ਗੱਲ ਕਰਕੇ ਅਸੀਂ ਠੀਕ ਆ, ਅਸੀਂ ਕਿਸਾਨ ਦੇ ਨਾਲ ਆ। ਜੇ ਕਿਸਾਨ ਇਹਨੂੰ ਮੰਨਦਾ ਕਿ ਉਹਦੇ ਖਿਲਾਫ ਆ ਤਾਂ ਅਸੀਂ ਵਾਪਸ ਲੈ ਲਈ। ਸੋ ਇਹਦੇ ਅੰਦਰ ਅਕਾਲੀ ਦਲ ਕਾਂਗਰਸ ਨੂੰ ਦਿੱਕਤ ਨਹੀਂ ਹੋਣੀ ਚਾਹੀਦੀ। ਸੋ ਸਾਨੂੰ ਪਤਾ ਹੈਗਾ ਕਿ ਉਹ ਲੋਕਾਂ ਦੇ ਸਮੇਂ ਪੰਜਾਬ ਦੇ ਅੰਦਰ ਸਭ ਤੋਂ ਵੱਧ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਔਰ ਸਭ ਤੋਂ ਵੱਧ ਕਿਸਾਨ ਜਿਹੜਾ ਲੁੱਟਿਆ ਗਿਆ।
ਚੀਮਾ ਸਾਹਿਬ, ਜਦੋਂ ਤੁਸੀਂ ਪਾਲਿਸੀ ਲੈ ਕੇ ਆਏ ਸੀ, ਤੁਸੀਂ ਕਹਿੰਦੇ ਕਿਸਾਨਾਂ ਦੇ ਹਿੱਤ 'ਚ ਪਾਲਿਸੀ ਆ ਰਹੀ ਹੈ।
ਯੈਸ
ਜਦੋਂ ਕੱਲ ਵਾਪਸ ਲਈ ਸੀ, ਕਿਸਾਨਾਂ ਦੇ ਹਿੱਤ 'ਚ ਵਾਪਸ ਲੈ ਗਏ।
ਜੀ।
ਹਿੱਤ ਕਿਹੜਾ ਸੀ, ਪਹਿਲੇ ਵਾਲਾ ਸੀ ਜਾਂ ਹੁਣ ਵਾਲਾ?
ਦੇਖੋ, ਕੋਈ ਵੀ ਸਕੀਮ ਜਦੋਂ ਬਣਦੀ ਆ, ਉਹ ਲਾਰਜ ਸਕੇਲ ਤੇ ਇਸ ਗੱਲ ਲਈ ਬਣਦੀ ਆ ਕਿ ਬਹੁਤ ਸਾਰੇ ਲੋਕਾਂ ਦਾ ਭਲਾ ਹੋਵੇ, ਕਿਸਾਨ ਦਾ ਭਲਾ ਹੋਵੇ, ਜਿਹੜਾ ਉਹਦਾ ਬੈਨੀਫੀਸ਼ੀਅਰੀ ਇਹਦਾ ਭਲਾ ਹੋਵੇ। ਪਰ ਲੇਕਿਨ ਜੇ ਤੁਸੀਂ ਚਾਹੁੰਦੇ ਹੋ ਕਿ ਨਹੀਂ, ਇਹ ਸਾਨੂੰ ਠੀਕ ਨਹੀਂ ਲੱਗਦੀ, ਤਾਂ ਵਾਪਸ ਲੈ ਲਈ।
ਫਿਰ ਸਰਕਾਰ ਆਪਣੀ ਗਲਤੀ ਮੰਨ ਰਹੀ ਹੈ ਸਰ?
ਇਹਦੇ ਅੰਦਰ ਦੇਖੋ, ਗੱਲ ਸੁਣੋ।
ਸਰ, ਸਰਕਾਰ ਆਪਣੀ ਗਲਤੀ ਮੰਨ ਰਹੀ ਹੈ?
ਨਹੀਂ, ਗਲਤੀ ਦੀ ਗੱਲ ਨਹੀਂ ਹੈਗੀ, ਇਹ ਕੋਈ ਕ੍ਰਾਸ ਐਗਜ਼ਾਮੀਨੇਸ਼ਨ ਨਹੀਂ ਹੈਗਾ। ਸਪਸ਼ਟ ਆ ਕਿ ਅਸੀਂ ਬਾਪ ਕਹਿ ਰਹੇ ਹਾਂ ਕਿ ਕਿਸਾਨਾਂ ਵੱਲੋਂ ਇਹ ਡਿਮਾਂਡ ਆਈ ਕਿ ਸਾਨੂੰ ਇਹ ਪਾਲਿਸੀ ਪਸੰਦ ਨਹੀਂ। That's answer, ਸਪਸ਼ਟ ਆ ਕਿ ਵਾਪਸ ਲੈ ਲਈ।
Cheema Sahib, ਚੀਮਾ ਸਾਹਿਬ, ਬੀਜੇਪੀ ਨੇ ਇਹ ਕਿਹਾ ਸੀ।
ਰਿਸਰਚ ਨਹੀਂ ਸੀ ਕੀਤੀ ਗਈ, ਸਟੇਕ ਹੋਲਡਰਸ ਨਾਲ ਗੱਲ ਨਹੀਂ ਸੀ ਕੀਤੀ ਗਈ।
ਨਹੀਂ, ਸਭ ਨਾਲ ਗੱਲ ਕੀਤੀ ਗਈ ਸੀਗੀ। ਬਹੁਤ ਸਾਰੇ ਤੁਸੀਂ ਜੇ ਇੱਕ ਮਿੰਟ ਪਲੀਜ਼, ਜਦੋਂ ਮੋਹਾਲੀ ਦੇ ਬਹੁਤ ਸਾਰੇ ਕਿਸਾਨ ਲੈਂਡ ਪੂਲਿੰਗ ਦੇ ਅੰਦਰ, ਲੈਂਡ ਪੂਲਿੰਗ ਕੋਈ ਫਸਟ ਟਾਈਮ ਨਹੀਂ ਹੋਈ, ਲੈਂਡ ਪੂਲਿੰਗ ਫਸਟ ਟਾਈਮ ਹੋਈ ਆ। ਇੱਕ minute please, land pooling first time ਹੋਈ ਹੈ, it's not first time for Akali Dal BJP ਤੋਂ ਸਮੇਂ ਤੋਂ ਚੱਲ ਰਹੀ ਹੈ ਪੰਜਾਬ ਦੇ ਅੰਦਰ।
ਸਰ, ਉਹ ਪਾਲਿਸੀ ਦੇ ਵਿੱਚ ਪੈਸੇ ਦਾ ਪ੍ਰੋਵੀਜ਼ਨ ਸੀਗਾ 400 ਗੁਣਾ।
ਜਦੋਂ ਪਲੀਜ਼ ਗੱਲ ਕੰਪਲੀਟ ਕਰ ਲੈਣ ਦੋ ਪਲੀਜ਼, ਪਲੀਜ਼। ਪੈਸੇ ਦਾ ਪਰ ਮੈਂ ਦੱਸ ਦਵਾਂ, ਮੈਨੂੰ ਪਤਾ, ਪਲੀਜ਼, ਅਕਾਲੀ ਦਲ ਦਾ ਮੈਨੂੰ ਪਤਾ ਹੈਗਾ। ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਲੈਂਡ ਪੂਲਿੰਗ ਪਾਲਿਸੀ ਆਈ। ਪਰ ਲੇਕਿਨ ਹਾਂ, ਉਦੋਂ ਕੀ ਸੀ? 1500, 2000, 3000, 4000, 5000, 6000 ਕਰਕੇ ਉਹ ਜਿਹੜਾ ਲੈਂਦੇ ਰਹੇ। ਉਸੇ ਤਰੀਕੇ ਜਦੋਂ ਕਾਂਗਰਸ ਪਾਰਟੀ ਦੀ ਆਈ, ਉਹਨਾਂ ਨੇ ਥੋੜੀ ਜਿਹੀ ਜਿਹੜੀ ਪ੍ਰਾਈਵੇਟ ਲੈਂਡ ਪੂਲਿੰਗ ਕਰਤੀ ਕਿ ਪ੍ਰਾਈਵੇਟ ਪਲੇਅਰ ਨੂੰ ਵੀ ਅਲਾਉ ਕਰਤਾ ਕਿ ਤੁਸੀਂ ਜਿਹੜੀ ਹੈ ਕਰੋ। ਸੋ ਅਸੀਂ ਤਾਂ ਗਵਰਨਮੈਂਟ ਦੀ ਲੈ ਕੇ ਆਏ ਸੀ। ਠੀਕ ਹੈ, ਮੈਂ ਵਾਰ-ਵਾਰ ਕਹਿ ਰਿਹਾ ਹੈਗਾ ਕਿ ਜੇ ਕਿਸਾਨ ਨੂੰ ਪਸੰਦ ਨਹੀਂ ਤਾਂ ਵਾਪਸ ਲੈ ਲਈਏ। ਇਹਦੇ 'ਚ ਕਿਸੇ ਨੂੰ ਕੀ ਆਪੱਤੀ ਹੋਣੀ?
ਬੀਜੇਪੀ ਇਹ ਕਹਿੰਦੀ ਸੀ ਜੀ, ਬੀਜੇਪੀ ਦੇ ਆਗੂ ਇਹ ਕਹਿੰਦੇ ਸੀ ਕਿ ਅਸੀਂ ਦੇਖ ਲਓ, ਪਹਿਲਾਂ ਕੇਂਦਰੀਕਰਨ ਨੂੰ ਸਾਨੂੰ ਵਾਪਸ ਲੈਣੇ ਪਏ ਵੀ ਆਮ ਆਦਮੀ ਪਾਰਟੀ ਘੱਟੋ ਘੱਟ ਸਾਡੇ ਵੱਲ ਵੇਖ ਲੇ, ਪਿੰਡਾਂ 'ਚ ਜਾਣਾ ਔਖਾ ਹੋ ਗਿਆ ਸੀ, ਇਹਨਾਂ ਦਾ ਵੀ ਔਖਾ ਹੋ ਜੂ। ਤੁਹਾਨੂੰ ਲੱਗਦਾ ਕਿ ਉਹੀ ਹੋਇਆ?
ਬਿਲਕੁਲ ਬਿਲਕੁਲ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ। ਮੈਂ ਹਰੇਕ ਸੈਟਰਡੇ ਸੰਡੇ ਸਾਰੇ ਲੋਕ ਜਾਂਦੇ ਨੇਗੇ, ਸਾਰੇ ਜਦੋਂ ਵੀ ਸਾਰੇ ਐਮਐਲਏ ਸਾਹਿਬਾਨ ਅੱਜ ਵੀ ਆਪਦੇ ਉਹਨਾਂ ਦੇ ਨੇ। ਇਹ ਬੀਜੇਪੀ ਜਿਹੜੀ ਆ ਉਹਦਾ ਔਖਾ ਹੈਗਾ। ਪੰਜਾਬ ਦੇ ਕਿਸਾਨ ਇੰਨੀ ਜਲਦੀ ਬੀਜੇਪੀ ਨੂੰ ਭੁੱਲਣਗੇ ਨਹੀਂ। 750 ਤੋਂ ਉੱਪਰ ਕਿਸਾਨ ਜਿਹੜਾ ਉਸ ਕਾਲੇ ਕਾਨੂੰਨਾਂ ਦੇ ਕਾਰਨ ਉਹ ਮੌਤ ਦੇ ਘਾਟ ਉਤਰ ਗਿਆ, ਸ਼ਹੀਦ ਹੋ ਗਿਆ, ਔਰ ਜਿਹਦੇ ਅੰਦਰ ਅਕਾਲੀ ਦਲ ਦਾ ਬਹੁਤ ਵੱਡਾ ਯੋਗਦਾਨ ਸੀ। ਇਹੀ ਕਾਰਨ ਆ ਕਿ ਅੱਜ ਅਕਾਲੀ ਦਲ ਤਿੰਨ ਹਿੱਸਿਆਂ 'ਚ ਵੰਡਿਆ ਗਿਆ।
ਅੱਜ ਅਕਾਲੀ ਦਲ ਤਿੰਨ ਹਿੱਸਿਆਂ 'ਚ ਹੋ ਗਿਆ, ਜਿਹੜੇ ਵੱਡੇ ਹਿੱਸੇ ਨੇ। ਹਜੇ ਤੱਕ ਹੋਰ ਵੀ ਅਕਾਲੀ ਦਲ ਆਊਗਾ 1920, ਫਿਰ ਉਸ ਤੋਂ ਬਾਅਦ 1918, ਫਿਰ 1900 ਬਾਅਦ 1930, I think 35। ਇਹ ਸਾਰੇ ਅਕਾਲੀ ਦਲ ਹਜੇ ਆਉਣਗੇ, ਚਿੰਤਾ ਨਾ ਕਰੋ। ਕੋਈ ਕਿਸੇ ਕਿਸਮ ਦੀ ਚ ਬੀਜੇਪੀ ਵਾਲੇ ਔਰ ਅਕਾਲੀ ਦਲ ਨੂੰ ਚਿੰਤਾ ਕਰਨ ਦੀ ਲੋੜ ਨਹੀਂ।
ਚੀਮਾ ਸਾਹਿਬ, ਜਿਹੜਾ 2022 ਦਾ ਇਲੈਕਸ਼ਨ ਸੀਗਾ, ਜਿਹੜਾ 2022 ਦਾ ਇਲੈਕਸ਼ਨ, ਉਹਦੇ ਵਿੱਚ ਕਿਸਾਨਾਂ ਦੀ ਬਹੁਤ ਵੱਡੀ ਸਪੋਰਟ ਹੋਈ ਆਮ ਆਦਮੀ ਪਾਰਟੀ ਨੂੰ।
ਪਾਲਿਸੀ ਦੁਬਾਰਾ ਲੈ ਕੇ ਆਓਗੇ? ਚੀਮਾ ਸਾਹਿਬ, ਪਾਲਿਸੀ ਦੁਬਾਰਾ ਲੈ ਕੇ ਆਓਗੇ?
ਆਮ ਆਦਮੀ ਪਾਰਟੀ ਨੇ ਕਿਸਾਨ ਲੀਡਰਾਂ ਨੂੰ ਟਿਕਟਾਂ ਆਫਰ ਕੀਤੀਆਂ, ਸੀਐਮਸ਼ਿਪ ਕੈਂਡੀਡੇਟਸ ਆਫਰ ਕੀਤੀਆਂ। ਤੁਹਾਨੂੰ ਲੱਗਦਾ ਕਿ ਇਸ ਪਾਲਿਸੀ ਦੇ ਨਾਲ ਤੁਹਾਨੂੰ ਦੋਵੇਂ ਹੱਥੀਂ ਨੁਕਸਾਨ ਹੋਇਆ? ਉਹ ਸਾਰਾ ਕਾਡਰ ਜਿਹੜਾ ਤੁਹਾਨੂੰ ਕਰਨਾ ਪਏਗਾ।
ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ। ਜਦੋਂ 2027 ਦਾ ਰਿਜ਼ਲਟ ਆਊਗਾ ਤਾਂ ਉਹ 2022 ਦੇ ਰਿਜ਼ਲਟ ਨਾਲੋਂ ਬੈਟਰ ਆਊਗਾ, ਦੇਖ ਲਿਓ, ਤੁਹਾਡੇ ਸਾਹਮਣੇ ਆ। ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਇਕੱਲੀ ਪਾਰਟੀ ਆ ਜਿਹੜੀ ਹਰ ਇੱਕ ਕਮਿਟਮੈਂਟ ਤੇ ਪੂਰੀ ਉਤਰਦੀ ਆ। ਜੇ ਜੋ ਗੱਲ ਡਿਮਾਂਡ ਕੀਤੀ ਆ, ਉਹਦੇ ਤੇ ਅਸੀਂ ਗੌਰ ਕਰਕੇ ਵਾਪਸ ਲਈ ਆ।